ਕੋਈ ਸ਼ਰਾਬ ਜਾਂ ਵਾਈਨ ਵੀ ਬਣਦੀ ਆ ਸੱਪਾਂ ਦੇ ਅ, ਜ਼ਹਿਰ ਦੀ?
ਉਹ ਬਣਾਉਂਦੇ ਨੇ ਮੇਰੇ ਖਿਆਲ ਥਾਈਲੈਂਡ ਵਰਗੀ ਜਾਂ ਚਾਈਨਾ ਵਰਗੀ ਕੰਟਰੀਜ਼ ਦੇ ਵਿੱਚ ਸਨੇਕ ਸਨੇਕ ਵਾਈਨ ਬਣਾਉਂਦੇ ਆ।
ਹਾਂ, ਹਾਂ।
ਉਹ ਪੂਰਾ ਸੱਪ ਹੀ ਉਹਦੇ 'ਚ ਐਲਕੋਹਲ ਦੇ ਵਿੱਚ ਜਾਂ ਕੋਈ ਇੱਦਾਂ ਦੇ ਰਸਾਇਣ ਦੇ ਵਿੱਚ ਉਹ ਡਿਪ ਕਰ ਦਿੰਦੇ ਨੇ।
ਸੱਪ ਅੰਦਰ dip ਕਰ ਜ਼ਹਿਰੀਲਾ ਸੱਪ?
ਪੂਰਾ ਹੀ ਡਿਪ ਕਰ ਦਿੰਦੇ ਨੇ। ਹਾਂਜੀ, ਜ਼ਹਿਰੀਲਾ ਸੱਪ, ਕੋਬਰਾ ਦੀ ਵੀ ਕਰਦੇ ਨੇ ਉਹ। ਅਤੇ ਫਿਰ ਉਹ ਜਦ ਹੋ ਜਾਂਦਾ, ਮਤਲਬ ਉਹ ਏਜਿੰਗ ਹੋ ਜਾਂਦੀ ਆ ਉਹਦੀ, ਫਿਰ ਉਹ ਉਹਨੂੰ ਉਹ ਕਹਿ ਲਓ ਉਹਦੇ 'ਚੋਂ ਕੱਢ ਲੈਂਦੇ ਨੇ ਅਤੇ ਉਹਨੂੰ ਸਰਵ ਕਰਦੇ ਨੇ।
ਇਹਦੇ ਨਾਲ ਬੰਦੇ ਨੂੰ ਨੁਕਸਾਨ, ਮਰਦਾ ਨਹੀਂ ਬੰਦਾ? ਕਿਉਂਕਿ ਇੰਨਾ ਇੰਨਾ ਜ਼ਿਆਦਾ ਜ਼ਹਿਰੀਲਾ ਸੱਪ ਹੈ ਉਹ, ਤੇ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ?
ਨਹੀਂ। ਕਿਉਂਕਿ ਉਹਦੇ ਦੇਖੋ ਜਿਹੜੇ ਸਨੇਕ ਦੇ ਸਨੇਕ ਦਾ ਵੈਨਮ ਹੈ ਨਾ, ਉਹ ਪਹਿਲੀ ਗੱਲ ਤਾਂ ਉਹਦੇ ਵੈਨਮ ਗਲੈਂਡਸ 'ਚ ਹੈ, ਗ੍ਰੰਥੀਆਂ ਨੇ, ਉਹ ਮੂੰਹ ਦੇ ਵਿੱਚ ਲੋਕਲਾਈਜ਼ਡ ਨੇ, ਸਾਰੀ ਬਾਡੀ ਦੇ ਵਿੱਚ ਉਹਦੇ ਜ਼ਹਿਰ ਨਹੀਂ ਹੈਗਾ।
ਸਾਰੇ ਨਹੀਂ ਹੈਗਾ।
ਹਾਂ, ਇਸੀ ਕਰਕੇ ਮਤਲਬ ਲੋਕ ਖਾਂਦੇ ਵੀ ਨੇ, ਜਿੱਦਾਂ ਥਾਈਲੈਂਡ ਥਾਈਲੈਂਡ ਵਰਗੀ ਅ, ਜਾਂ ਹੋਰ ਇੱਦਾਂ ਦੀ ਕੰਟਰੀਜ਼ ਹੈਗੀਆਂ ਨੇ ਜਿੱਥੇ ਸਟਰੀਟ ਫੂਡ ਹੈ ਇਹ।
ਮੈਂ ਤੇ ਆਉਣ ਲੱਗਿਆ ਸੀ। ਹਾਂ, ਆਰਾਮ ਨਾਲ ਉੱਥੇ ਰੋਡਸ ਤੇ ਵਿਕਦਾ, ਕਈ ਵੀਡੀਓਜ਼ ਮੈਂ ਵੀ ਦੇਖੀਆਂ।
ਕੋਬਰਾਜ਼ ਨੂੰ ਰੱਖੀ ਬੈਠੇ ਹੁੰਦੇ ਰੋਡਸ ਦੇ ਉੱਤੇ ਮਤਲਬ, ਤੇ ਉਹ ਉਹਦਾ ਸਿਰ ਵੱਢ ਕੇ ਉੱਥੇ ਸਪੈਸ਼ਲੀ ਫਾਰਮਿੰਗ ਕੀਤੀ ਜਾਂਦੀ ਹੈ ਇਹਨਾਂ ਦੀ।
ਅੱਛਾ, ਇਹਨਾਂ ਦੀ ਫਾਰਮਿੰਗ, ਮਤਲਬ ਜੇ ਸੱਪ ਦੀ ਧੌਣ ਵੱਢ ਦੋ ਤੇ ਉਸ ਤੋਂ ਬਾਅਦ ਪੂਰੀ ਬੋਡੀ ਦੇ ਵਿੱਚ ਕੋਈ ਜ਼ਹਿਰ ਨਹੀਂ ਹੁੰਦਾ?
ਨਹੀਂ।
ਬਸ ਉਨੀ ਕੋਈ ਜਗ੍ਹਾ ਹੁੰਦੀ ਆ ਉਹਨੂੰ।
ਹੂੰ ਉਨੀ ਕੁ ਗ੍ਰੰਥੀਆਂ ਨੇ ਹਰੇਕ ਚੀਜ਼, ਜਿੱਦਾਂ ਹੁਣ ਸਾਡਾ ਲੀਵਰ ਆ, ਉਹ ਅਲੱਗ ਹੈ ਇੱਕ ਤਰੀਕੇ ਨਾਲ, ਹਨਾ, ਫਿਰ ਕਿਡਨੀਆਂ ਅਲੱਗ ਹੈ, ਐਵੇਂ ਉਹ ਗ੍ਰੰਥੀਆਂ ਨੇ, ਉਹ ਮੂੰਹ ਦੇ ਵਿੱਚ ਅਲੱਗ ਪਈਆਂ ਨੇ।
ਹੂੰ ਸੱਪ ਦੀ ਕੁੰਜ ਦਾ ਵੀ ਵਪਾਰ ਹੁੰਦਾ ਹੈ, ਜਿਹੜੀ ਲਾ ਦਿੰਦੇ ਆ ਕੁੰਜ, ਸਕਿਨ ਆਪਣੀ ਲਾ ਦਿੰਦੇ?
ਉਹਦਾ ਤਾਂ ਕੋਈ ਐਡਾ ਵਪਾਰ ਦੀ ਗੱਲ ਨਹੀਂ ਹੈ, ਕਿਉਂਕਿ ਕੁੰਜ ਜਿਹੜੀ ਹੈਗੀ ਬੜੀ ਕਾਮਨ ਜਿਹੀ ਚੀਜ਼ ਹੈ। ਉਹ ਮਤਲਬ ਐ ਉਹਨਾਂ ਨੇ ਉਤਾਰਨੀ ਹੀ ਹੁੰਦੀ ਆ, ਉਹ ਉਤਾਰ ਕੇ ਚਲੇ ਜਾਂਦੇ ਨੇ ਤੇ ਲੋਕਾਂ ਨੂੰ ਆਮ ਤੌਰ 'ਤੇ ਹੀ ਮਿਲ ਜਾਂਦੀ ਹੈ, ਲੱਭ ਜਾਂਦੀ ਹੈ। ਕਿਸੇ ਨੂੰ ਕਿਸੇ ਦੇ ਗਾਰਡਨ 'ਚੋਂ ਲੱਭ ਗਈ, ਕਿਸੇ ਨੂੰ ਤੂੜੀ ਵਾਲੇ ਕਮਰੇ 'ਚੋਂ ਲੱਭ ਗਈ, ਅਤੇ ਬਸ ਉਹ ਇਹ ਹੈ ਕਿ ਮਤਲਬ ਟ੍ਰਡੀਸ਼ਨਲ ਮੈਡੀਸਨਸ ਦੇ ਵਿੱਚ ਉਹ ਯੂਜ਼ ਕਰੀ ਜਾਂਦੇ ਕਰੀ ਜਾਂਦੇ ਨੇ।
ਦਵਾਈਆਂ ਬਣਦੀਆਂ ਉਹਨਾਂ ਦੀ? ਹੂੰ ਫਾਇਦੇਮੰਦ ਹੁੰਦੀ ਹੈ?
ਫਾਇਦੇਮੰਦ ਦਾ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਆਪਾਂ ਨੂੰ ਇਹ ਨਹੀਂ ਪਤਾ ਕਿ ਪਹਿਲੀ ਗੱਲ ਉਹਨਾਂ ਨੇ ਪਾਈ ਹੈ ਜਾਂ ਨਹੀਂ ਪਾਈ, ਦੂਸਰੀ ਗੱਲ ਆਪਾਂ ਕਦੇ ਟੈਸਟ ਨਹੀਂ ਕੀਤੀ।
ਲੋਕੀ ਡੌਗਸ ਨੂੰ ਵੀ ਮੇਰੇ ਖਿਆਲ ਜਿਹੜੇ ਕੁੱਤੇ ਹੁੰਦੇ ਆ।
ਹਾਂ, ਡੌਗਸ ਨੂੰ ਦਿੰਦੇ ਨੇ ਲੋਕ, ਡੌਗਸ ਨੂੰ ਦਿੰਦੇ, ਜਿਨ੍ਹਾਂ ਨੂੰ ਮਤਲਬ ਖਾਰਿਸ਼ ਵਗੈਰਾ ਹੋ ਜਾਂਦੀ ਹੈ, ਉਹਨਾਂ ਨੂੰ ਉਹਨਾਂ ਨੂੰ ਦਿੰਦੇ ਨੇ ਉਹ।
ਵਗੈਰਾ ਹੋ ਹੂੰ ਤੇ ਸੱਪ ਦੀ ਕੁੰਜ ਤੋਂ ਪਤਾ ਲੱਗ ਸਕਦਾ ਵੀ ਕਿਹੜਾ ਸੱਪ ਸੀਗਾ?
ਹਾਂਜੀ, ਬਿਲਕੁਲ ਲੱਗ ਸਕਦਾ। ਜਿੱਦਾਂ ਹੁਣ ਅ, ਜਿਹੜਾ ਕਰੇਟ ਹੈਗਾ ਹਨਾ, ਤੇ ਉਹਦੇ ਸਕੇਲ ਹੁੰਦੇ ਆ ਉੱਪਰ ਨਾ ਇਹਨਾਂ ਦੇ ਸਰੀਰ ਦੇ ਉੱਤੇ, ਜੇ ਆਪਾਂ ਨਾ ਸਰੀਰ ਪੂਰਾ ਸਮੂਥ ਨਹੀਂ ਹੁੰਦਾ, ਸਕੇਲਸ ਦੇ ਵਿੱਚ ਡਿਵਾਈਡਡ ਜਿਹਾ ਹੁੰਦਾ, ਤੇ ਉਹ ਸਕੇਲਸ ਦਾ ਜਿਹੜਾ ਪੈਟਰਨ ਹੁੰਦਾ, ਉਹਨੂੰ ਦੇਖ ਕੇ ਆਪਾਂ ਦੱਸ ਸਕਦੇ ਹਾਂ ਕਿ ਇਹ ਕਰੇਟ ਦੀ ਹੈ ਜਾਂ ਇਹ ਕੋਬਰਾ ਦੀ ਹੈ ਜਾਂ ਇਹ ਰਸਲ ਵਾਈਪਰ ਹੈ ਜਾਂ ਕੋਈ ਹੋਰ ਸੱਪ ਹੈ।
ਹੂੰ ਹੂੰ ਅ, ਇੱਕ ਗੱਲ ਇਹ ਵੀ ਬੜੀ ਫੇਮਸ ਹੋਈ, ਲੋਕੀ ਬੜੀ ਕਹਿੰਦੇ ਆ ਵੀ ਸੱਪਣੀ ਜਿਹੜੇ ਆ ਆਪਣੇ ਬੱਚੇ ਖਾਂਦੀ ਹੈ, ਇਹੋ ਜਿਹੀ ਕੋਈ ਗੱਲ ਹੁੰਦੀ ਹੈ?
ਹੂੰ ਬੇਸਿਕਲੀ ਜ਼ਿਆਦਾਤਰ ਅ, ਜਿਹੜੇ ਸੱਪ ਹੈਗੇ ਆ ਉਹ ਅੰਡੇ ਦੇ ਕੇ ਇੱਧਰ ਉੱਧਰ ਹੋ ਜਾਂਦੇ ਨੇ। ਕੁਝ ਸੱਪ ਹੈਗੇ ਆ ਜਿਹੜੇ ਉਹ ਐਗ ਗਾਰਡਿੰਗ ਕਰਦੇ ਨੇ, ਯਾਨੀ ਮਤਲਬ ਆਂਡਿਆਂ ਦੀ ਰਾਖੀ ਕਰਦੇ ਨੇ, ਤੇ ਜਦੋਂ ਉਹਦੇ ਵਿੱਚ ਵੀ ਫਿਰ ਜਦ ਬੱਚੇ ਨਿਕਲਣ ਵਾਲੇ ਹੁੰਦੇ ਆ, ਉਹ ਚਲੇ ਜਾਂਦੇ ਨੇ, ਹਨਾ।
ਚਲੇ ਜਾਂਦੇ।
ਤੇ ਅ, ਹੋਰ ਜਿਹੜੇ ਸੱਪ ਹੈਗੇ ਨੇ, ਉਹ ਖਾ ਜਾਂਦੇ ਨੇ ਇੱਕ ਦੂਸਰੇ ਦੇ ਅੰਡਿਆਂ ਨੂੰ।
ਹੂੰ ਦੂਸਰੇ ਸੱਪ ਖਾ ਖਾਂਦੇ।
ਕਿਉਂਕਿ ਜਿਵੇਂ ਮੰਨ ਕੇ ਚੱਲੋ ਹਾਂ, ਉਹਦੇ ਵਿੱਚ ਰੀਜ਼ਨ ਇਹ ਹੈ ਕਿ ਉਹਨਾਂ ਨੂੰ ਐਂ ਲੱਗਦਾ ਕਿ ਇਹ ਕੋਈ ਮਤਲਬ ਮੇਰੇ ਏਰੀਏ ਏਰੀਏ ਵਾਸਤੇ ਖਤਰਾ ਪੈਦਾ ਹੋ ਗਿਆ, ਕਿ ਮਤਲਬ ਕੋਈ ਕਿਸੇ ਹੋਰ ਨੇ ਬਰੀਡਿੰਗ ਕਰਕੇ ਮਤਲਬ ਆਪਣਾ ਇੱਥੇ ਉਹ ਕਰ ਲਿਆ।
ਖਤਰਾ ਪੈਦਾ ਹੋ ਰਿਹਾ।
ਕਿਉਂਕਿ ਦੇਖੋ, ਜਿਹੜਾ ਇਹਨਾਂ ਦੇ ਵਿੱਚ ਨਾ ਹਰੇਕ ਜਾਨਵਰ ਦੇ ਵਿੱਚ ਵੰਸ਼ ਵਧਾਉਣ ਦੀ ਜਿਹੜੀ ਹੈਗੀ ਹੈ ਇੱਕ ਅੰਦਰੋਂ ਹੀ ਪ੍ਰ ਪ੍ਰਵਿਰਤੀ ਹੈ, ਇੰਸਟੈਂਟ ਹੈ, ਇੱਕ ਨੈਚੁਰਲ ਇੰਸਟੈਂਟ ਹੈ ਨਾ।
ਹੂੰ
ਅਤੇ ਉਹ ਫਿਰ ਦੂਸਰੇ ਦਾ ਵੰਸ਼ ਨਹੀਂ ਵਧਣ ਦਿੰਦੇ ਹੈਗੇ।
ਵਧਣ ਦਿੰਦੇ।
ਹਾਂ, ਉਹ ਉਹ ਫਿਰ ਉਹ ਜਿਹੜਾ ਜਿਵੇਂ ਵੈਸੇ ਵੀ ਮਤਲਬ ਸੱਪ ਜਿਹੜੇ ਹੈਗੇ ਉਹ ਇੱਦਾਂ ਦੇ ਹੁੰਦੇ ਨੇ ਕਿ ਉਹ ਇੱਕ ਦੂਸਰੇ ਨੂੰ ਖਾ ਲੈਂਦੇ ਨੇ।
ਹੂੰ ਹਾਂਜੀ।
ਅਤੇ ਜਿਵੇਂ ਕਰੇਟ ਦੀ ਗੱਲ ਕਰਦੇ ਹਾਂ, ਉਹ ਜ਼ਿਆਦਾਤਰ ਸੱਪ ਖਾਂਦਾ।
ਹੂੰ
ਉਹ ਈਵਨ ਇੱਕ ਕਰੇਟ ਦੂਸਰੇ ਕਰੇਟ ਨੂੰ ਵੀ ਖਾ ਸਕਦਾ, ਉਹ ਆਪਣੀ ਨਸਲ ਦੇ ਸੱਪਾਂ ਨੂੰ ਵੀ ਖਾ ਸਕਦਾ।
ਆਪਣੀ ਨਸਲ ਦੇ ਸੱਪਾਂ ਨੂੰ ਖਾ ਜਾਂਦਾ।
ਹਾਂਜੀ, ਅਤੇ ਮਤਲਬ ਹੁਣ ਇਹ ਵੈਸੇ ਤਾਂ ਮੌਕਾ ਪ੍ਰਸਤ ਜਾਨਵਰ ਨੇ।
ਹੂੰ
ਇਹਨਾਂ ਨੇ ਮਤਲਬ ਇਹ ਨਹੀਂ ਦੇਖਣਾ ਕਿ ਇਹਨਾਂ ਨੂੰ ਜਿਵੇਂ ਲੋਕੀ ਨਾ ਬਹੁਤ ਵਾਰ ਇਹ ਕਹਿ ਦਿੰਦੇ ਆ ਡੱਡੂ ਖਾਣਾ ਸੱਪ ਹੈ ਜੀ। ਹੁਣ ਹੁਣ ਕੋਬਰਾ ਵੀ ਡੱਡੂ ਖਾ ਲੈਂਦਾ, ਜੇ ਉਹਨੂੰ ਨਾ ਮਿਲੇ, ਚੂਹਾ ਨਾ ਮਿਲੇ, ਕੀ ਕਰੇ?
<laughs> ਡੱਡੂ ਖਾਣਾ ਸੱਪ ਹੈ। ਹੂੰ
ਵੈਸੇ ਚਲੋ ਉਹ ਮੇਨਲੀ ਮੰਨਿਆ ਜਾਂਦਾ ਕਿ ਚੂਹਿਆਂ 'ਤੇ ਫੀਡ ਕਰਦਾ, ਪਰ ਉਹ ਟੋਡ ਵੀ ਖਾ ਲੈਂਦਾ, ਫਰੋਗ ਵੀ ਖਾ ਲੈਂਦਾ, ਉਹ ਉਹ ਦੂਸਰੇ ਸੱਪ ਵੀ ਖਾ ਲੈਂਦਾ।
ਚੂਹੇ ਦੇ। ਹੂੰ ਹੂੰ
ਅਤੇ ਐਵੇਂ ਹੀ ਉਹ ਆਂਡੇ ਵੀ ਖਾ ਸਕਦਾ ਦੂਸਰੇ ਸੱਪ ਦੇ ਕਿਸੇ ਦੇ, ਔਰ ਉਹ ਹੁਣ ਬੱਚੇ ਵੀ ਖਾ ਸਕਦਾ।
ਹਾਲੀਵੁੱਡ ਦੇ ਵਿੱਚ ਬੜੀਆਂ ਮੂਵੀਜ਼ ਆਈਆਂ ਐਨਾਕੋਂਡਾ।
ਹੂੰ
ਤੇ ਐਨਾਕੋਂਡਾ ਜਿਹੜੀ ਵੀ ਮੂਵੀ ਆਉਂਦੀ ਹੈ, ਉਹ ਸੀਰੀਜ਼ ਚਲੋ ਉਹਨਾਂ ਨੇ ਬੜੀਆਂ ਬਣਾਈਆਂ, ਹਰ ਸੀਰੀਜ਼ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਐਨਾਕੋਂਡਾ ਜਿਹੜਾ ਉਹ ਸਾਰੀ ਉਮਰ, ਜਿੰਨੀ ਉਮਰ ਤੱਕ ਉਹ ਰਹਿੰਦਾ, ਉਹ ਵੱਧਦਾ ਹੀ ਰਹਿੰਦਾ, ਵੱਧਦਾ ਹੀ ਰਹਿੰਦਾ।
ਹੂੰ
ਕੀ ਐਨਾਕੋਂਡਾ ਜਿਹੜੇ ਆ ਹਿਊਮਨਸ 'ਤੇ ਅਟੈਕ ਕਰਦੇ ਆ, ਹਿਊਮਨਸ ਨੂੰ ਖਾ ਤੱਕ ਜਾਂਦੇ ਆ? ਕਿਉਂਕਿ ਇਹੋ ਜਿਹੀ ਮੂਵੀਜ਼ ਦੇ ਵਿੱਚ ਬੜੇ ਆਰਾਮ ਨਾਲ ਦਿਖਾਇਆ ਗਿਆ ਵੀ ਵੱਡੇ ਵੱਡੇ ਉਹ ਜਾਨਵਰਾਂ ਨੂੰ ਵੀ ਖਾਂਦੇ ਆ ਅਤੇ ਹਿਊਮਨਸ ਨੂੰ ਤੱਕ ਖਾ ਜਾਂਦੇ।
ਹੂੰ ਹੂੰ ਮੂਵੀਜ਼ 'ਚ ਤਾਂ ਦੇਖੋ ਵਧਾ ਚੜ੍ਹਾ ਕੇ ਦਿਖਾਉਣਾ ਹੀ ਹੈ, ਕਿਉਂਕਿ ਉਹ ਜੇ ਜਿੰਨਾ ਤੁਸੀਂ ਜ਼ਿਆਦਾ ਉਹਨੂੰ ਹਾਈਪ ਦਿਓਗੇ, ਉਨੀ ਤੁਹਾਡੀ ਜਿਹੜੀ ਟੀ ਆਰ ਪੀ ਕਹਿ ਲਓ ਜਾਂ ਐਂਟਰਟੇਨਮੈਂਟ ਦੇ ਪੱਖ ਨਾਲ ਦਿਖਾਓਗੇ, ਉਨਾ ਤੁਹਾਡਾ ਜਿਹੜਾ ਹੈਗਾ ਮੂਵੀ ਵਧੀਆ ਚੱਲੂਗੀ, ਹੈ ਨਾ।
ਹੂੰ ਹੂੰ
ਅਤੇ ਐਨਾਕੋਂਡਾਸ ਦੇ ਕੇਸ ਦੇ ਵਿੱਚ ਕੁਛ ਲਿਮਟਿਡ ਜਿਹੜੇ ਹੈਗੇ ਨੇ ਇੱਦਾਂ ਦੇ ਰਿਪੋਰਟਡ ਹੈਗੇ ਆ ਕੇਸਿਸ, ਜਿਹਦੇ ਵਿੱਚ ਮਤਲਬ ਉਹਨਾਂ ਨੇ ਕਿਸੇ ਬੱਚੇ ਨੂੰ ਨਿਗਲ ਲਿਆ ਜਾਂ ਕਿਸੇ ਇੱਦਾਂ ਦੇ ਲੇਡੀ ਨੂੰ ਨਿਗਲ ਲਿਆ ਨਾ, ਇੱਦਾਂ ਦੇ ਕੁਛ ਕੁ ਕੇਸਿਸ ਹੈ।
ਹੈਗੇ ਕੇਸਿਸ ਵੀ ਹਿਊਮਨਸ ਨੂੰ ਵੀ ਨਿਗਲਦੇ?
ਹੈਗੇ, ਕੁਛ ਕੁ ਰਿਪੋਰਟਡ ਕੇਸਿਸ ਹੈਗੇ ਆ।
ਇੰਡੀਆ ਦੇ ਵਿੱਚ ਹੈ ਕਿ ਇੰਡੀਆ ਤੋਂ ਬਾਹਰ?
ਇੰਡੀਆ ਦੇ ਵਿੱਚ ਐਨਾਕੋਂਡਾ ਹੈ ਹੀ ਨਹੀਂ।
ਮਤਲਬ ਜਮਾ ਹੀ ਨਹੀਂ ਹੈਗਾ। ਪਾਈਥਨਸ ਨੇ ਇੱਥੇ ਮੈਂ ਪਾਈਥਨਸ ਐਨਾਕੋਂਡਾ ਤੋਂ ਛੋਟੇ ਹੁੰਦੇ ਆ?
ਪਾਈਥਨਸ ਨੇ। ਹਾਂਜੀ, ਐਨਾਕੋਂਡਾ ਦਾ ਸਾਈਜ਼ ਜ਼ਿਆਦਾ ਬੜਾ ਹੋ ਜਾਂਦਾ, ਪਾਈਥਨਸ ਦਾ ਥੋੜ੍ਹਾ ਜਿਹਾ ਉਹਨਾਂ ਨਾਲੋਂ ਘੱਟ ਹੁੰਦਾ।
ਤੇ ਪਾਈਥਨਸ ਨੇ ਕਦੇ ਹਿਊਮਨਸ ਤੇ ਅਟੈਕ ਜਾਂ ਹਿਊਮਨ ਨੂੰ ਕਦੇ?
ਨਹੀਂ, ਆਪਣੇ ਪੰਜਾਬ 'ਚ ਤਾਂ ਬਿਲਕੁਲ ਨਹੀਂ, ਈਵਨ ਇੰਡੀਆ ਦੇ ਵਿੱਚ ਵੀ ਕਿਤੇ ਇੱਦਾਂ ਦਾ ਕੋਈ ਰਿਪੋਰਟਡ ਕੇਸ ਤਾਂ ਲੱਭਿਆ ਨਹੀਂ। ਬਹੁਤ ਰੇਅਰ ਹੋਏਗਾ ਕਿ, ਪਰ ਉਹ ਨਿਗਲ ਨਿਗਲਣ ਦੀ ਜਦੋਂ ਗੱਲ ਕਰਦੇ ਹਾਂ ਨਾ, ਸਾਡੇ ਸ਼ੋਲਡਰ ਇੰਨੇ ਚੌੜੇ ਹੁੰਦੇ ਆ, ਜਿਹੜਾ ਅਡਲਟ ਹਿਊਮਨ ਹੈਗਾ, ਕਿ ਉਹਨੂੰ ਨਿਗਲ ਨਹੀਂ ਸਕਦੇ।
ਹੂੰ
ਔਰ ਵੈਸੇ ਵੀ ਉਹ ਸਾਨੂੰ ਐਜ਼ ਅ ਪ੍ਰੇ ਨਹੀਂ ਦੇਖਦੇ, ਐਜ਼ ਅ ਸ਼ਿਕਾਰ ਨਹੀਂ ਦੇਖਦੇ ਉਹ।
ਟ੍ਰੇਨਿੰਗ। ਹੂੰ
ਅਤੇ ਉਹ ਉਹਨਾਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸੀਂ ਪਰੇ ਮੂਵ ਕਰ ਜਾਈਏ ਜੇ ਉਹਨਾਂ ਦੇ ਕੋਲ ਰਸਤਾ ਹੋਵੇ।
ਹੂੰ ਅ, ਇੱਕ ਮੈਂ ਐਨਾਕੋਂਡਾ ਦੀ ਗੱਲ ਕਰ ਰਿਹਾ ਸੀ ਤਾਂ ਮੇਰੇ ਦਿਮਾਗ ਦੇ ਵਿੱਚ ਇੱਕ ਜ਼ਰੂਰ ਗੱਲ ਆਈ। ਇਹ ਵੀ ਗੱਲ ਕਹਿੰਦੇ ਆ ਵੀ ਵੀ ਮੈਂ ਥੋੜ੍ਹੀ ਜਿਹੀ ਅਸੀਂ ਵੀ ਡਾਕੂਮੈਂਟਰੀਜ਼ ਦੇਖੀਆਂ ਹੋਈਆਂ, ਤੇ ਇਹ ਵੀ ਗੱਲ ਕਹਿੰਦੇ ਆ ਵੀ ਐਨਾਕੋਂਡਾ ਜਿਹੜੇ ਹੁੰਦੇ ਆ, ਮੇਟ ਕਰਨ ਤੋਂ ਬਾਅਦ, ਕਿਉਂਕਿ ਫੀਮੇਲ ਐਨਾਕੋਂਡਾ ਵੱਡੀ ਹੁੰਦੀ ਆ, ਮੇਲ ਛੋਟਾ ਹੁੰਦਾ, ਤੇ ਫੀਮੇਲ ਜਿਹੜੀ ਆ ਉਸ ਤੋਂ ਬਾਅਦ ਮੇਲ ਨੂੰ ਖਾ ਜਾਂਦੀ ਹੈ।
ਇਹ ਵੀ ਹੁੰਦੀਆਂ ਨੇ, ਇਹ ਹੈ।
ਇਹ ਹੈ।
ਇਹ ਮਤਲਬ ਸਨੇਕਸ ਦੇ ਵਿੱਚ ਹੈ ਚੀਜ਼ ਇਹ ਕਿ ਮਤਲਬ ਫੀਮੇਲ ਜਿਹੜੀ ਹੈਗੀ ਆ, ਉਹ ਆਫਟਰ ਮੇਟਿੰਗ ਮੇਲ ਨੂੰ ਖਾ ਜਾਂਦੀ ਹੈ।
ਇਹ ਬੜੇ ਸਨੇਕਸ ਵਿੱਚ ਹੁੰਦਾ?
ਬੜੇ ਸਨੇਕਸ ਦੇ ਵਿੱਚ ਵੀ। ਈਵਨ ਇੱਕ ਇੱਥੇ ਹੀ ਕੇਸ ਸੀਗਾ ਅ, ਆਪਣੇ ਕਿਸੇ ਲਾਗੇ ਛਾਗੇ ਪਿੰਡ ਦਾ, ਉੱਥੇ ਇੱਕ ਸੱਪ ਨੇ ਦੂਸਰਾ ਸੱਪ ਖਾਧਾ ਹੋਇਆ ਸੀ ਤੇ ਉਹ ਮਤਲਬ ਅ, ਹੁਣ ਜਦ ਖਾਣ ਤੋਂ ਬਾਅਦ ਇਹ ਨਾ ਥੋੜ੍ਹੇ ਜਿਹੇ ਸੁਸਤ ਹੋ ਜਾਂਦੇ ਨੇ, ਕਿਉਂਕਿ ਉਹਨੇ ਸੱਪ ਵੀ ਆਪਣੇ ਸਾਈਜ਼ ਜਿੱਡਾ ਹੀ ਖਾਇਆ ਹੋਇਆ ਸੀ।
ਹੂੰ ਹੂੰ
ਜਦੋਂ ਉਹਨੇ ਫਿਰ ਨਿਗਲਿਆ ਉਹਨੂੰ, ਮਤਲਬ ਕਿਉਂਕਿ ਉੱਥੇ ਫਿਰ ਬੰਦੇ ਇਕੱਠੇ ਹੋ ਗਏ, ਤੇ ਉਹ ਉਹਨੇ ਜਦ ਦੂਸਰਾ ਸੱਪ ਨਿਗਲਿਆ, ਉਹ ਲਗਭਗ ਉਹਦੇ ਤੋਂ ਥੋੜ੍ਹਾ ਹੀ ਛੋਟਾ ਸੀਗਾ।
ਹੂੰ
ਉਹਨੇ ਮਤਲਬ ਜਿੰਨਾ ਕੁ ਵੱਡਾ ਸੀਗਾ, ਉਹਨੂੰ ਸਾਰਾ ਮਤਲਬ ਆਪਣੀ ਬਾਡੀ ਦੇ ਅੰਦਰ ਅਕੋਮੋਡੇਟ ਕਰ ਲਿਆ।
ਮੈਂ ਜ਼ਿਆਦਾਤਰ ਕੇਸ ਇਹੀ ਹੁੰਦੇ ਵੀ ਫੀਮੇਲਸ ਮੇਟ ਤੋਂ ਬਾਅਦ।
ਨਹੀਂ, ਉਹਦੇ ਵਿੱਚ ਤਾਂ ਇਹ ਹੈ ਕਿ ਮਤਲਬ ਜਿੱਦਾਂ ਸੱਪ ਦੇਖੋ ਇੱਕ ਦੂਸਰੇ ਨੂੰ ਖਾ ਹੀ ਲੈਂਦੇ ਆ ਨਾ, ਤੇ ਉਹ ਤਾਂ ਫਿਰ ਚਾਂਸਿਸ ਬਣਦੇ ਹੀ ਹੈ ਕਿ ਉਹ ਸੱਪ ਨੇ ਦੂਸਰੇ ਸੱਪ ਨੂੰ ਖਾ ਲੈਣਾ।
ਹੂੰ ਹੂੰ। ਇੱਕ ਇਹ ਵੀ ਗੱਲ ਆਉਂਦੀ ਹੈ ਵੀ ਜੇ ਸਨੇਕਸ ਜਿਹੜੇ ਆ ਉਹ ਮੇਟ ਕਰ ਰਹੇ ਆ, ਫੀਮੇਲ ਜਾਂ ਮੇਲ ਮੇਟ ਕਰ ਰਹੇ ਆ, ਤਾਂ ਲੋਕੀ ਜਿਵੇਂ ਪੰਜਾਬ ਦੇ ਵਿੱਚ।